ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਲੋਕ ਪੱਖੀ ਅਤੇ ਵਿਕਾਸ ਪੱਖੀ ਨੀਤੀਆਂ ਸਦਕਾ Punjab Urban Planning and Development Authority ਦੇ ਅਧੀਨ ਇੰਪਰੂਵਮੈਂਟ ਟਰੱਸਟ ਕਪੂਰਥਲਾ ਨੇ ਵੱਖ ਵੱਖ ਸੰਪਤੀਆਂ ਦੀ ਨਿਲਾਮੀ ਰਾਹੀਂ ਕਰੀਬ 6 ਕਰੋੜ 6 ਲੱਖ 8 ਹਜ਼ਾਰ ਰੁਪਏ ਦੀ ਕਮਾਈ ਕੀਤੀ ਹੈ, ਜੋ 11 ਅਪ੍ਰੈਲ 2024 ਨੂੰ ਹੋਇਆ ਸੀ। ਇਸ ਸਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੰਦਿਆਂ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਨੇ ਦੱਸਿਆ ਕਿ ਇਹ ਨਿਲਾਮੀ 11 ਅਪ੍ਰੈਲ 2024 ਨੂੰ ਹੋਈ ਸੀ ਅਤੇ ਇਸ ਵਿੱਚ ਰਿਹਾਇਸ਼ੀ ਪਲਾਟ, ਦੁਕਾਨਾਂ ਅਤੇ ਹੋਰ ਜਾਇਦਾਦਾਂ ਸ਼ਾਮਲ ਸਨ।
ਹਾਂਜੀ।
ਗੋਪਾਲ ਜੀ, ਪ੍ਰਾਪਰਟੀ ਕੁਝ ਸੇਲ ਹੋਈਆਂ ਇੰਪਰੂਵਮੈਂਟ ਟਰਸਟ ਦੀਆਂ, ਉਹਦੇ ਵਿੱਚ ਕੁਝ ਅਚੀਵਮੈਂਟ ਕੀਤੀਆਂ, ਕੁਝ ਰੈਵਨਿਊ ਜਨਰੇਟ ਕੀਤਾ, ਕੀ ਮਾਮਲਾ ਹੈ?
ਦੇਖੋ ਜੀ, ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਨਾ ਇਹ 11 ਅਪ੍ਰੈਲ 2024 ਨੂੰ ਇੱਕ ਈ ਨਿਲਾਮੀ ਹੋਈ ਸੀਗੀ ਔਰ ਉਹ ਈ ਨਿਲਾਮੀ ਦੇ ਵਿੱਚ ਸਾਡੀਆਂ 15 ਜਿਹੜੀਆਂ ਪ੍ਰਾਪਰਟੀਆਂ ਹੈ, ਉਹ ਜਿਹੜੀਆਂ ਇੰਪਰੂਵਮੈਂਟ ਟਰਸਟ ਨੇ ਵੇਚੀਆਂ ਲੋਕਾਂ ਨੂੰ, ਤੇ ਜਿਹਦੇ ਵਿੱਚੋਂ ਮਾਡਲ ਟਾਊਨ, ਰਾਜੀਵ ਗਾਂਧੀ ਇਨਕਲੇਵ ਅਤੇ ਜਾਮਾ ਮਸਜਿਦ ਜਿਹਦੋਂ ਮਾਰਕੀਟ ਸੀਗੀ, ਉਹਦੇ ਵਿੱਚ ਦੁਕਾਨਾਂ ਵਿਕੀਆਂ ਹੈਗੀਆਂ। ਔਰ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ 6 ਕਰੋੜ 6 ਲੱਖ ਤੇ 8 ਹਜ਼ਾਰ ਰੁਪਈਆ ਜਿਹੜਾ ਸਰਕਾਰ ਦੇ ਖਾਤੇ ਦੇ ਵਿੱਚ ਗਿਆ ਹੈਗਾ, ਉਹ ਸਰਕਾਰ ਦਾ ਰੈਵਨਿਊ ਵਧਿਆ ਹੈਗਾ ਔਰ ਇੱਕ ਬਹੁਤ ਹੀ ਵੱਡੀ ਉਪਲਬਧੀ ਹੈਗੀ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਹਮੇਸ਼ਾ ਜਿਹੜੇ ਖਜ਼ਾਨੇ ਹੈ, ਉਹ ਖਾਲੀ ਰਹਿੰਦੇ ਹੁੰਦੇ ਸੀਗੇ ਤੇ ਕਪੂਰਥਲੇ ਦੇ ਵਿੱਚ ਅਸੀਂ ਜਿਹੜਾ ਇੰਪਰੂਵਮੈਂਟ ਟਰਸਟ, ਜਦੋਂ ਦੀ ਮੈਂ ਗੱਦੀ ਸੰਭਾਲੀ ਹੈਗੀ ਇੱਥੇ ਐਜ਼ ਏ ਚੇਅਰਮੈਨ, ਤੇ 6 ਕਰੋੜ 8 ਲੱਖ ਰੁਪਈਆ, 6 ਕਰੋੜ 6 ਲੱਖ 8 ਹਜ਼ਾਰ ਰੁਪਈਆ ਜਿਹੜਾ ਹੈਗਾ ਆ, ਉਹ ਅਸੀਂ ਸਰਕਾਰ ਨੂੰ ਇਹ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਅਸੀਂ ਉਸ ਪੈਸੇ ਨੂੰ ਕਪੂਰਥਲੇ ਦੀ ਡਿਵੈਲਪਮੈਂਟ ਦੇ ਲਈ ਜਿਹੜਾ ਖਰਚ ਕਰਾਂਗੇ, ਲੋਕਾਂ ਨੂੰ ਉਹਦੀਆਂ ਸੁੱਖ ਸਹੂਲਤਾਂ ਦੇਵਾਂਗੇ, ਜਿਹਦੇ ਵਿੱਚ ਹਰੇਕ ਤਰ੍ਹਾਂ ਦੀ ਜਿਹੜੀ ਸੁੱਖ ਸਹੂਲਤ ਹੈਗੀ ਹੈ, ਚਾਹੇ ਉਹ ਸੜਕਾਂ ਨੂੰ ਲੈ ਕੇ ਹੈ, ਗਲੀਆਂ ਨੂੰ, ਨਾਲੀਆਂ ਨੂੰ, ਜਾਂ ਕੋਈ ਪਾਰਕ ਸੋਹਣੇ ਬਣਾਉਣੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਲਡਿੰਗ ਦਾ ਕੰਮ ਹੋਵੇ ਕਪੂਰਥਲੇ ਦੀ, ਜੋ ਸੁੰਦਰਤਾ ਬਣਾਉਂਦਾ ਹੈਗਾ। ਜਿਵੇਂ ਕਿ ਹੁਣ ਪ੍ਰੋਜੈਕਟ ਚਲਾਇਆ ਹੋਇਆ ਕਪੂਰਥਲਾ ਨੂੰ ਹਰਾ ਭਰਿਆ ਬਣਾਉਣ ਦੇ ਲਈ ਔਰ ਇੱਥੇ ਅਸੀਂ ਬੂਟਿਆਂ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਇੰਪਰੂਵਮੈਂਟ ਟਰਸਟ ਵੱਲੋਂ। ਮੇਰਾ ਇੱਕ ਖੁਆਬ ਹੈਗਾ ਕਿ ਕਪੂਰਥਲੇ ਨੂੰ ਹਰਿਆ ਭਰਿਆ ਬਣਾਇਆ ਜਾਵੇ। ਜਿਵੇਂ ਕਿ ਪਿੱਛੇ ਜਿਹੇ ਇੱਕ ਕੋਵਿਡ ਨਾਮ ਦੀ ਬਿਮਾਰੀ ਆਈ ਸੀਗੀ, ਉਹਦੇ ਵਿੱਚ ਕਾਫੀ ਲੋਕਾਂ ਨੂੰ ਆਕਸੀਜਨ ਦੀ ਪ੍ਰੋਬਲਮ ਹੋਈ, ਜਿਹਦੇ ਕਰਕੇ ਫੀਲ ਇਹ ਹੋਇਆ ਕਿ ਜਦੋਂ ਪ੍ਰਮਾਤਮਾ ਸਾਨੂੰ ਸੇਵਾ ਦਊਗਾ, ਅਸੀਂ ਇੱਕ ਚੰਗੇ ਕਾਰਜ ਕਰਾਂਗੇ ਤੇ ਡਿਵੈਲਪਮੈਂਟ ਕਰਾਂਗੇ ਕਪੂਰਥਲੇ ਸ਼ਹਿਰ ਦੀ। ਔਰ ਹਰਿਆ ਭਰਿਆ ਬਣਾਉਣ ਦੇ ਲਈ ਲਗਭਗ 2000 ਬੂਟਾ ਲੱਗ ਚੁੱਕਾ ਔਰ ਬੂਟੇ ਅਸੀਂ ਦੇ ਰਹੇ ਹਾਂ। ਮੈਂ ਕਪੂਰਥਲਾ ਨਿਵਾਸੀਆਂ ਨੂੰ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ, ਤੁਹਾਨੂੰ ਜਿੱਥੇ ਵੀ ਲੋੜ ਪਵੇ ਬੂਟਿਆਂ ਦੀ, ਇੰਪਰੂਵਮੈਂਟ ਟਰਸਟ ਵੱਲੋਂ ਬੂਟੇ ਜਿਹੜੇ ਬਿਲਕੁਲ ਫ੍ਰੀ ਦਿੱਤੇ ਜਾ ਰਹੇ ਨੇ। ਔਰ ਚਾਹੇ ਕੋਈ ਐਨਜੀਓ ਹੋਵੇ, ਚਾਹੇ ਸਕੂਲ ਹੋਵੇ, ਹਸਪੀਟਲ ਹੋਵੇ, ਸਾਡੇ ਵੱਲੋਂ ਵੀ ਦੇਖ ਰੇਖ ਕੀਤੀ ਜਾ ਰਹੀ ਹੈ। ਬੂਟੇ ਬਿਲਕੁਲ ਫ੍ਰੀ ਨੇ, ਪਰ ਦੇਖ ਰੇਖ ਕਰਨ ਦੀ ਜ਼ਿੰਮੇਵਾਰੀ ਤੁਸੀਂ ਖੁਦ ਲੈਣੀ ਹੈ। ਮੈਂ ਦੁਬਾਰਾ ਤੋਂ ਪਹਿਲੀ ਗੱਲ ਤੇ ਆ ਰਿਹਾ, 6 ਕਰੋੜ 6 ਲੱਖ 8 ਹਜ਼ਾਰ ਰੁਪਈਆ ਡਿਵੈਲਪਮੈਂਟ ਲਈ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਇੰਪਰੂਵਮੈਂਟ ਟਰੱਸਟ ਕਪੂਰਥਲਾ ਨੇ ਇਹ ਜਿਹੜਾ ਖਜ਼ਾਨੇ ਵਿੱਚ ਪਾਇਆ ਹੈਗਾ, ਔਰ ਇੱਕ ਬਹੁਤ ਵੱਡੀ ਕਪੂਰਥਲੇ ਦੇ ਇਤਿਹਾਸ ਦੇ ਵਿੱਚ ਇਹ ਇੱਕ ਇਤਿਹਾਸ ਹੈਗਾ ਕਿ ਐਡਾ ਵੱਡੀ ਜਿਹੜੀ ਰਕਮ ਹੈਗੀ ਆ ਉਹ ਕਪੂਰਥਲੇ ਨੇ, ਇੰਪਰੂਵਮੈਂਟ ਟਰੱਸਟ ਨੇ ਕਮਾ ਕੇ ਪੰਜਾਬ ਸਰਕਾਰ ਨੂੰ
ਕਿੰਨੀ ਪ੍ਰਾਪਰਟੀ ਇਹਦੇ ਵਿੱਚ?
ਇਹਦੇ ਵਿੱਚ ਪ੍ਰਾਪਰਟੀਆਂ ਕਿੰਨੀਆਂ ਸੇਲ ਕੀਤੀਆਂ ਔਰ ਕਾਫੀ ਲੰਬੇ ਸਮੇਂ ਤੋਂ ਡੰਪ ਪਈਆਂ ਸੀਗੀਆਂ, ਕਈ ਵਾਰੀ ਬੋਲੀ ਕਰਾਈ, ਵਿਕਦੀਆਂ ਨਹੀਂ ਸੀ। ਕਿਹੜੀ ਚੀਜ਼ ਤੁਸੀਂ ਨਵੀਂ ਅਮੈਂਡਮੈਂਟ ਕੀਤੀ ਜਿਹਦਾ ਸੇਲ ਹੋਈ?
ਜਿਹਦੇ ਵਿੱਚ ਇੱਕ ਮਾਡਲ ਟਾਊਨ ਦਾ ਜਿਹੜਾ ਪਲਾਟ ਸੀਗਾ, ਅਸੀਂ ਉਹ ਵੇਚਿਆ ਹੈਗਾ। ਪਿਛਲੇ ਅੱਜ ਤੋਂ ਕੋਈ 2-2.5 ਸਾਲ ਪਹਿਲਾਂ ਕੋਈ ਈ ਨਿਲਾਮੀ ਹੋਈ ਸੀਗੀ ਤੇ ਲਗਭਗ 30-32 ਲੱਖ ਰੁਪਏ ਦੀ ਜਿਹੜੀ ਇੱਕ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਮਾਰਕੀਟ ਦੇ ਵਿੱਚ ਉਹ ਦੁਕਾਨ ਵਿਕੀ, ਤੇ ਹੁਣ ਜਿਹੜੀ ਦੁਕਾਨ ਹੈਗੀ ਆ ਉਹ 80-80 ਲੱਖ, 85-85 ਲੱਖ ਦੀਆਂ ਜਿਹੜੀਆਂ ਸਾਡੀਆਂ ਉਹ ਇੰਪਰੂਵਮੈਂਟ ਟਰੱਸਟ ਨੇ ਵੇਚੀਆਂ ਹੈਗੀਆਂ, ਤੇ ਇਸ ਪੈਸੇ ਦੀ ਅਸੀਂ ਡਿਵੈਲਪਮੈਂਟ ਕਰਾਂਗੇ ਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਮੇਰੇ ਆਉਣ ਦੇ ਗੱਦੀ ਸੰਭਾਲਣ ਦੇ ਨਾਲ ਬਹੁਤ ਇੰਪਰੂਵਮੈਂਟ ਟਰੱਸਟ ਨੂੰ ਫਾਇਦਾ, ਜਿਹੜੇ ਪਿਛਲੇ ਚੇਅਰਮੈਨ ਰਹੇ ਹੋਰ ਸਰਕਾਰਾਂ ਵੇਲੇ, ਉਹ ਰਲੇ ਹੋਏ ਸਨ?
ਇਹ ਨਹੀਂ ਮੈਂ ਕਹਿ ਸਕਦਾ ਜੀ ਰਲੇ ਹੋਏ ਸਨ ਜਾਂ ਨਹੀਂ ਰਲੇ ਹੋਏ ਸਨ। ਪਿਛਲਾ ਰਿਕਾਰਡ ਘੋਖਿਆ ਜਾਊਗਾ, ਪੜਤਾਲ ਕੀਤੀ ਜਾਊਗੀ, ਉਸ ਤੋਂ ਬਾਅਦ ਹੀ ਮੈਂ ਇਹਦੇ ਬਾਰੇ ਗੱਲ ਕਰ ਰਿਹਾ। ਮੇਰੇ ਨਾਲ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਈਓ ਸਾਹਿਬ ਮੈਡਮ ਕੁਲਜੀਤ ਕੌਰ ਬੈਠੇ ਨੇ ਔਰ ਐਸਡੀਓ ਸਾਹਿਬ ਸਾਡੇ ਮਨਪ੍ਰੀਤ ਜੀ ਔਰ ਜੇਈ ਸਾਹਿਬ ਰਾਜਕੁਮਾਰ ਜੀ ਬੈਠੇ ਨੇ। ਅਸੀਂ ਇਹਨੂੰ ਪ੍ਰਣ ਲਿੱਤਾ ਹੋਇਆ ਕਿ ਕਪੂਰਥਲੇ ਨੂੰ ਅਸੀਂ ਬਹੁਤ ਸੋਹਣਾ, ਸੁੰਦਰ ਅਤੇ ਚੰਗਾ ਡਿਵੈਲਪ ਕਰਾਂਗੇ।
ਕੋਈ ਰਿਬੇਟ ਵੀ ਹੈ ਇਹਨਾਂ ਪ੍ਰਾਪਰਟੀ?
ਹਾਂਜੀ, ਇਹਦੇ ਵਿੱਚ ਮੈਂ ਤੁਹਾਨੂੰ ਥੋੜੀ ਜਾਣਕਾਰੀ ਦੇਣਾ ਚਾਹੁੰਦਾ ਹਾਂ। ਇਹ ਜਿੰਨੀਆਂ ਪ੍ਰਾਪਰਟੀਆਂ ਅਸੀਂ ਵੇਚੀਆਂ ਇਹ ਕਪੂਰਥਲੇ ਜਨਤਾ ਨੂੰ, ਜਿਹਦੇ ਵਿੱਚ ਇੱਕ ਰਿਹਾਇਸ਼ੀ ਪਲਾਟ ਸੀਗਾ ਤੇ ਚਾਰ ਕਮਰਸ਼ੀਅਲ ਜਿਹੜੀਆਂ ਯੂਨਿਟ ਵਿਕੇ ਸੀਗੇ, ਜਿਹਦੇ ਵਿੱਚੋਂ ਟੋਟਲ 6 ਕਰੋੜ 6 ਲੱਖ 8 ਹਜ਼ਾਰ ਰੁਪਏ ਜਿਹੜੇ ਵਿਕੇ ਨੇ, ਅਸੀਂ ਜਿਹੜੀ ਖਾਤੇ 'ਚ ਪਾਏ ਨੇ ਪੰਜਾਬ ਸਰਕਾਰ ਦੇ। ਇਹ ਅਲਾਟਮੈਂਟ ਪੱਤਰ ਜਿਹੜਾ ਹੈਗਾ, ਅਸੀਂ 16/9/2024 ਨੂੰ ਜਿਹੜਾ ਲੋਕਾਂ ਨੂੰ ਦੇ ਦਿੱਤਾ ਸੀਗਾ। ਇੱਕ ਮਹੀਨੇ ਦੇ ਵਿੱਚ ਵਿੱਚ, ਯਾਨੀ ਕਿ 15/10, 15 ਅਕਤੂਬਰ ਤੱਕ ਜਿਹੜੇ ਲੋਕ ਉਹ 25-25% ਜਿਹੜਾ ਆਪਣਾ ਜਿੰਨੇ ਦੀ ਬੋਲੀ ਉਹਨਾਂ ਨੇ ਚੱਕਿਆ, ਉਹ 25% ਦੇ ਦੇਣਗੇ। ਤੇ ਜੇ ਕੋਈ ਜਿਹਨੂੰ ਅਸੀਂ ਅਲਾਟ ਕੀਤਾ, ਅਲਾਟੀ ਜਿਹੜਾ, ਉਹਨੂੰ ਜੇ ਉਹ ਬਾਕੀ ਦੇ ਵੀ 75% ਸਾਨੂੰ ਦੇ ਦਿੰਦਾ ਹੈ, ਅਸੀਂ ਉਹਦੇ ਵਿੱਚ 5% ਜਿਹੜੀ ਹੈਗੀ ਹੈ ਰਿਬੇਟ ਹੋਰ ਜਿਹੜੀ ਕਿ ਉਹਨਾਂ ਨੂੰ ਜਿਹੜਾ ਡਿਸਕਾਊਂਟ ਕਰਾਂਗੇ। ਮੰਨ ਲਓ ਜੇ 1 ਕਰੋੜ ਰੁਪਏ ਦੀ ਪ੍ਰਾਪਰਟੀ ਹੈ ਤੇ 5 ਲੱਖ ਰੁਪਈਆ ਉਹਦਾ ਜਿਹੜਾ ਹੈਗਾ ਆ ਉਹ ਡਿਸਕਾਊਂਟ ਹੋਏਗਾ ਉਹਨੂੰ।
ਬਾਜੀ, ਜਿਹੜਾ 75% ਬੈਲੈਂਸ ਹੈ, ਉਹਦੇ ਤੇ ਰਿਬੇਟ ਹੈ ਜਾਂ 100%?
ਇਹ ਜਿਹੜਾ 75% ਬੈਲੈਂਸ ਹੈਗਾ ਜੀ, ਉਹਦੇ ਤੇ ਰਿਬੇਟ ਹੈਗੀ ਹੈ 5%।
ਕੋਈ ਨਵਾਂ ਪ੍ਰੋਜੈਕਟ ਵੀ ਲੈ ਕੇ ਤੁਸੀਂ ਆ ਰਹੇ ਹੋ ਇੰਪਰੂਵਮੈਂਟ?
ਨਵੇਂ ਪ੍ਰੋਜੈਕਟ ਕਪੂਰਥਲੇ ਦੇ ਵਿੱਚ ਅਸੀਂ ਡਿਵੈਲਪਮੈਂਟ ਦੇ ਨਾਲ ਨਾਲ ਕਾਫੀ ਪਲਾਨ ਹੈਗੇ ਨੇ ਜਿਹੜੇ ਅਸੀਂ ਇੱਕ ਚੰਗੀ ਕਲੋਨੀ ਵੀ ਕੱਟਣ ਜਾ ਰਹੇ ਹਾਂ। ਇੱਕ ਸ਼ਹਿਰ ਦੇ ਦਿਲ ਏਰੀਆ ਦੇ ਵਿੱਚ ਜਿਹੜੀ ਕਿ ਬਹੁਤ ਹੀ ਮਹਿੰਗੀ ਪ੍ਰਾਪਰਟੀ ਹੋਏਗੀ ਉਹ, ਔਰ ਆਮ ਲੋਕਾਂ ਨੂੰ ਉੱਥੇ ਇੱਕ ਸਰਕਾਰ ਵੱਲੋਂ ਸਸਤੀ ਸਹੂਲਤ ਦੇ ਵਿੱਚ ਉਹ ਜਿਹੜੇ ਪਲਾਟ ਅਲਾਟ ਕੀਤੇ ਜਾਣਗੇ। ਆਉਣ ਵਾਲੇ ਸਮੇਂ ਤੁਹਾਨੂੰ ਉਹਦੇ ਵੀ ਬਾਰੇ ਵੀ ਪ੍ਰੈਸ ਕਾਨਫਰੰਸ ਕਰਕੇ ਦੱਸ ਦਿੱਤਾ ਜਾਊਗਾ।
ਪੁਰਾਣੇ ਸਵਾਲ ਤੇ ਫਿਰ ਆਉਣਾ ਕਿ ਨੰਬਰ ਆਫ ਪ੍ਰਾਪਰਟੀਆਂ ਕਿੰਨੀਆਂ ਜਿਹੜੀਆਂ ਸੇਲ ਤੁਸੀਂ ਕੀ ਚੀਜ਼ ਇਦਾਂ ਦੀ ਅਮੈਂਡਮੈਂਟ ਕੀਤੀ ਹੈ ਜਿਹੜੀ ਪਿਛਲੇ ਸਾਲਾਂ ਤੇ ਸੇਲ ਆਊਟ ਨਹੀਂ ਹੋਈਆਂ, ਹੁਣ ਹੋ ਗਈਆਂ?
ਦੇਖੋ, ਟੋਟਲ ਜਿਹੜੇ 15 ਯੂਨਿਟ ਸੀਗੇ ਜਿਹਦੇ ਵਿੱਚ ਅਸੀਂ ਜਿਹੜੇ ਅਸੀਂ ਵਿੱਚ ਹੈਗੇ ਆ, ਔਰ ਇਹਦੇ ਵਿੱਚ ਕੁਝ ਰਿਪੇਅਰ ਹੋਣ ਦੇ ਕੰਮ ਸੀਗੇ ਜਾਂ ਕੁਝ ਲੋਕ ਉੱਥੇ ਨਹੀਂ ਲੈ ਰਹੇ ਸੀਗੇ। ਲੋਕਾਂ ਨੂੰ ਪ੍ਰੋਬਲਮ ਇਹ ਸੀਗੀ ਕਿ ਸ਼ਾਇਦ, ਜਿਵੇਂ ਇੱਕ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਮਾਡਲ ਟਾਊਨ, ਔਰ ਇਹ ਕੇਸ ਦੇ ਵਿੱਚ ਕੀ ਸੀਗਾ, ਲੋਕਾਂ ਦੇ ਦਿਮਾਗ ਦੇ ਵਿੱਚ ਵਹਿਮ ਸੀਗਾ ਕਿਤੇ ਕੋਈ ਲੜਾਈ ਝਗੜੇ ਵਾਲੀ ਜਗ੍ਹਾ ਹੈਗੀ, ਲੋਕੀ ਬੋਲੀ ਨਹੀਂ ਚੱਕਦੇ ਸਨ। ਤੇ ਹੁਣ ਅਸੀਂ ਜਦੋਂ ਜਨਤਾ ਨੂੰ ਦੱਸਿਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਰਕਾਰ ਤੁਹਾਨੂੰ ਅਲਾਟ ਕਰ ਰਹੀ ਹੈ, ਕਿਸੇ ਦਾ ਮੇਰੇ ਤੇ, ਸਾਡੇ ਤੇ, ਸਾਰੇ ਟਰਸਟ ਦੇ ਉੱਤੇ ਵਿਸ਼ਵਾਸ ਹੋਇਆ ਤਾਂ ਅਵੇਅਰਨੈਸ ਦਿੱਤੀ ਜੀ। ਲੋਕਾਂ ਨੂੰ ਪਤਾ ਨਹੀਂ ਸੀਗਾ, ਲੋਕਾਂ ਨੂੰ ਪਤਾ ਨਹੀਂ ਹੀ ਲੱਗਦਾ ਹੁੰਦਾ ਸੀਗਾ ਕਿ ਇੱਥੇ ਪਲਾਟ ਜਿਹੜਾ ਵਿਕ ਰਿਹਾ ਹੈ ਜਾਂ ਇਹਦੀ ਈ ਨਿਲਾਮੀ ਹੋ ਰਹੀ ਹੈ। ਤੇ ਹੁਣ ਅਸੀਂ ਪੂਰੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ ਉਹਦੀ, ਲੋਕਾਂ ਨੂੰ ਦੱਸਿਆ ਵੀ, ਜਿਹੜੇ ਜਿਹੜੇ ਲੋਕ ਪ੍ਰਾਪਰਟੀਆਂ ਲੱਭਦੇ ਸਨ ਸ਼ਹਿਰਾਂ ਦੇ ਪ੍ਰਾਪਰਟੀ ਡੀਲਰਾਂ ਨੂੰ ਅਸੀਂ ਦੱਸਿਆ, ਕੰਟੈਕਟ ਕੀਤਾ ਕਿ ਆਹ ਫਲਾਣੀ ਜਗ੍ਹਾ ਅਸੀਂ ਸੇਲ ਕਰ ਰਹੇ ਹਾਂ ਪ੍ਰਾਪਰਟੀ। ਤੇ ਉਹ ਜਿਹੜੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣਾ ਜਿਹੜਾ ਉਹ ਈ ਨਿਲਾਮੀ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਉਸ ਤੋਂ ਬਾਅਦ ਬੋਲੀ ਲਗਾਈ ਤੇ ਫਿਰ ਉਹਨਾਂ ਨੇ ਉਹ ਜਿਹੜਾ ਪਰਚੇਜ਼ ਕੀਤਾ ਜੀ।